ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਗੁੰਬਦ ਹੈ ਉੱਪਰ ਵਾਲਾ, ਉਹ ਚੜ੍ਹਦੀ ਕਲਾ ਦਾ। ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਪ੍ਰਧਾਨ ਓਮ ਦਾ ਜਨਮ ਸੁਹੇਲਾ ਪਰਮ।
ਵਾਹਿਗੁਰੂ ਜੀ।
ਹਾਂਜੀ।
ਵਾਹਿਗੁਰੂ ਜੀ, ਅੱਜ ਬਾਬਾ ਛੱਜੋ ਗੁਰੂ ਸਾਹਿਬ ਜਨਮ ਦਿਹਾੜਾ ਬਣਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਬਾਬਾ ਜੀ ਦਾ ਹਰ ਸਾਲ ਜਨਮ ਦਿਨ ਜਿਹੜਾ ਜੀ ਮੱਘਰ ਦੇ ਪਹਿਲੇ ਐਤਵਾਰ ਮਨਾਇਆ ਜਾਂਦਾ ਜੀ। ਹਾਂਜੀ, ਇਸ ਵਾਰ ਸ਼ਨੀਵਾਰ 1 ਤਰੀਕ ਨੂੰ ਸੰਗਰਾਂਦ ਸੀਗੀ ਤਾਂ ਅੱਜ 2 ਤਰੀਕ ਹੈ ਜੀ, ਇਸ ਕਰਕੇ ਅੱਜ ਇਹ ਮਨਾਇਆ ਜਾ ਰਿਹਾ। ਅੱਜ ਭੋਗ ਪੈ ਰਿਹਾ, ਸੰਗਤਾਂ ਬਹੁਤ ਦਰਸ਼ਨ ਕਰਨ ਆਈਆਂ, ਰਾਗੀ ਜਥੇ ਚੱਲ ਰਹੇ ਆ, ਪੱਗਾਂ ਦਾ ਵੀ ਜਿਹੜਾ ਦਸਤਾਰਬੰਦੀ ਦਾ ਪ੍ਰੋਗਰਾਮ ਆ ਉਹ ਵੀ ਚੱਲ ਰਿਹਾ। ਉਹ ਤਿੰਨ ਕੈਟਾਗਰੀਆਂ 'ਚ ਉਹ ਚੱਲ ਰਿਹਾ ਤੇ ਸਾਰਿਆਂ ਨੂੰ ਇਨਾਮ ਦੇ ਕੇ ਨਵਾਜਿਆ ਜਾਊਗਾ।
ਸੰਗਤਾਂ ਵਾਸਤੇ ਵਾਹਿਗੁਰੂ ਜੀ ਕੀ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਲਈ ਜੀ ਚਾਹ ਪਾਣੀ ਦਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਕਮੇਟੀ ਵੱਲੋਂ। ਹਾਂਜੀ, ਤੇ ਕੱਲ੍ਹ ਪਰਸੋਂ ਦਾ ਹੀ ਲੰਗਰ ਪਾਣੀ ਚੱਲ ਰਿਹਾ ਹੈ, ਚਾਹ ਪਕੌੜਿਆਂ ਦਾ ਚੱਲ ਰਿਹਾ ਹੈ। ਅੱਜ ਚਾਹ, ਜਲੇਬੀਆਂ ਤੇ ਪਕੌੜਿਆਂ ਦਾ ਤੇ ਬਾਕੀ ਲੰਗਰ ਵੀ ਜਿਹੜਾ ਉਹ ਸ਼ੁਰੂ ਹੋ ਗਿਆ ਹੈ, ਸਭ ਕੁਝ ਚੱਲ ਰਿਹਾ। ਹਾਂਜੀ।
ਵਾਹਿਗੁਰੂ ਜੀ, ਬਾਬਾ ਛੱਜੋ ਜੀ ਆ, ਇਸ ਗੁਰਦੁਆਰੇ ਦਾ ਕੀ ਥੋੜਾ ਇਤਿਹਾਸ ਕੀ ਹੈ, ਮੈਨੂੰ ਦੱਸੋ।
ਇਹ ਬਾਬਾ ਜੀ ਦਿੱਲੀ ਦੇ ਵਿੱਚ ਜਿਹੜਾ ਕਾਇਕਬਾਦ ਅਹਿਲਕਾਰ ਸੀਗਾ, ਉਹ ਉੱਥੇ ਜਰਨੈਲ ਸੀਗੇ। ਹਾਂਜੀ, ਤੇ ਉਹ ਹਿੰਦੂਆਂ ਦੀਆਂ ਤੇ ਸਾਰਿਆਂ ਦੀਆਂ ਬਰਾਦਰੀਆਂ ਦੀਆਂ ਲੜਕੀਆਂ ਦੇ ਡੋਲੇ ਲੈਂਦਾ ਸੀਗਾ ਜ਼ਬਰਦਸਤੀ, ਜਿਹੜੇ ਨਹੀਂ ਸੀ ਦਿੰਦੇ ਤੇ ਉਹਨਾਂ ਨੂੰ ਸਜ਼ਾਵਾਂ ਦਿੰਦਾ ਸੀਗਾ। ਤੇ ਇਹਨਾਂ ਕੋਲੋਂ ਵੀ ਉਹਨਾਂ ਲੜਕੀਆਂ ਦੇ ਡੋਲੇ ਦੀ ਡਿਮਾਂਡ ਕੀਤੀ ਤੇ ਇਹਨਾਂ ਉਹਨੂੰ ਕਹਿ ਤਾ ਵੀ ਸਾਨੂੰ 10 ਦਿਨ ਦਿਓ, ਤੇ 10 ਦਿਨ ਦੇ ਕੇ ਤੇ ਇਹਨਾਂ ਆਪਣਾ ਪਰਿਵਾਰ ਉੱਥੋਂ ਸਾਰਾ ਇੱਧਰ ਪਟਿਆਲੇ ਦੇ ਇਲਾਕੇ ਵਿੱਚ ਕੱਢ ਦਿੱਤਾ ਬੱਚਿਆਂ ਸਮੇਤ, ਆਪ ਉੱਥੇ ਰਹੇ। ਤੇ ਉੱਥੇ ਇਹਨਾਂ ਫਿਰ ਬੰਬ ਫਟਾ ਕੇ ਉਹਨੂੰ ਜਦੋਂ ਸੱਦਿਆ ਤੇ ਬੰਬ ਫਟਾ ਕੇ ਤੇ ਉਹਨੂੰ ਉੱਥੇ ਕਤਲ ਕਰ ਦਿੱਤਾ, ਤਾਂ ਆਪ ਸੁਰੱਖਿਅਤ ਇੱਧਰ ਪਟਿਆਲੇ ਵੱਲ ਨੂੰ ਆ ਗਏ।
ਵਾਹਿਗੁਰੂ ਜੀ, ਦੂਰੋਂ ਦੂਰੋਂ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੀ ਦੂਰੋਂ ਸੰਗਤਾਂ ਆਈਆਂ?
ਦੂਰੋਂ ਦੂਰੋਂ ਆਈਆਂ ਸੰਗਤਾਂ ਨੂੰ ਇਹੋ ਸੰਦੇਸ਼ ਵਾ ਜੀ ਸਾਡੇ ਵੱਲੋਂ ਕਿ ਬਾਬਾ ਜੀ ਦਾ ਜਨਮ ਦਿਨ ਜਿਹੜਾ ਵੱਧ ਚੜ੍ਹ ਕੇ ਮਨਾਉਣ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਵਾ ਉਹਨਾਂ ਉੱਪਰ ਅਮਲ ਕਰਨ, ਨਾਮ ਜਪਣ, ਕਿਰਤ ਕਰਨ, ਵੰਡ ਛਕਣ।
ਆਪਣਾ?
ਮੇਰਾ ਨਾਮ ਸਰਜੀਤ ਸਿੰਘ ਬੱਗਾ ਜੀ।
ਸਰ, ਤਾਂ ਗੁਰਦੁਆਰਾ ਸਾਹਿਬ ਆਏ ਤੁਸੀਂ ਮੱਥਾ ਟੇਕਣ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਤੇ ਜਿਹੜਾ ਬਾਬਾ ਛੱਜੋ ਜੀ ਜਨਮ ਦਿਹਾੜੇ ਦੇ ਕੀ ਕਹਿਣਾ ਚਾਹੁੰਦੇ?
ਇਹ ਹਰ ਸਾਲ ਦੀ ਤਰ੍ਹਾਂ ਹੀ ਹਰ ਸਾਲ ਹੀ ਮਨਾਇਆ ਜਾਂਦਾ ਜੀ। ਇਹ ਮੱਘਰ ਦੀ ਪਹਿਲੀ ਸੰਗਰਾਂਦ ਨੂੰ ਮਨਾਇਆ ਜਾਂਦਾ। ਇੱਥੇ ਬਹੁਤ ਦੂਰੋਂ ਦੂਰੋਂ ਭੈਣ ਭਰਾ ਆਉਂਦੇ ਆ। ਇਹ NRI ਵੀਰਾਂ ਦੇ ਤੇ ਇੱਥੇ ਪਿੰਡ ਦੇ ਲਾਗੇ ਲਾਗੇ ਸਾਰੇ ਬਾਹਰ ਦੇ ਸਹਿਯੋਗ ਨਾਲ ਮਨਾਇਆ ਜਾਂਦਾ।
ਜਿੱਦਾਂ ਕਿ ਇੱਥੇ ਦੇਖਣ ਨੂੰ ਮਿਲਿਆ, ਅਸੀਂ ਵੀ ਦੇਖ ਰਹੇ ਆ, ਇੱਥੇ ਦਸਤਾਰਬੰਦੀ ਵੀ ਹੋ ਰਹੀ ਆ, ਇਸ ਬਾਰੇ ਕੀ ਕਹਿਣਾ?
ਇਹ ਦਸਤਾਰਬੰਦੀ ਜੀ ਅੱਜ 5 ਸਾਲ ਤੋਂ ਨਵੀਂ ਕਮੇਟੀ ਬਣੀ ਹੈ ਜੀ। ਇਹ ਉਦੋਂ ਤੋਂ ਇਹ ਪ੍ਰੋਗਰਾਮ ਚਾਲੂ ਕੀਤਾ ਗਿਆ ਪ੍ਰਧਾਨ ਸਾਹਿਬ ਤੇ ਪੂਰੀ ਕਮੇਟੀ ਵੱਲੋਂ। ਇਹਨੂੰ ਬੜਾ ਵੱਡਾ ਉਤਸ਼ਾਹ ਮਿਲ ਰਿਹਾ ਜੀ। ਇਹ ਬਹੁਤ ਲੋਕਾਂ ਨੂੰ ਸਿੱਖਿਆ ਦੇਣ ਵਾਲੀ ਗੱਲ ਆ ਜੀ। ਇਹ ਸਿੱਖੀ ਪ੍ਰਚਾਰ ਵਾਸਤੇ ਬਹੁਤ ਵਧੀਆ।
ਕੋਈ ਦੂਰੋਂ ਦੂਰੋਂ ਸੰਗਤਾਂ ਵੀ ਇੱਥੇ ਰਹਿਣ ਆਈਆਂ ਹੋਣੀਆਂ, ਉਹਨਾਂ ਵਾਸਤੇ ਵਿਵਸਥਾ ਵਗੈਰਾ ਕੀਤੀ ਗਈ?
ਹਾਂਜੀ, ਇੱਥੇ ਕੋਈ ਰਾਜਸਥਾਨ ਤੋਂ, ਕੋਈ ਹਰਿਆਣੇ ਤੋਂ, ਕੋਈ ਜੀਰ ਤੋਂ, ਕੰਬੋਜ ਬਰਾਦਰੀ ਦੇ ਲੋਕ ਆਉਂਦੇ ਆ ਜੀ। ਉਹ ਰਾਤ ਇੱਥੇ ਰਹਿੰਦੇ ਆ ਜੀ। ਹਰ ਸਾਲ ਦੀ ਤਰ੍ਹਾਂ ਹੀ ਆਉਂਦੇ ਆ। ਕਾਫੀ ਜਥੇ ਆਪੇ ਬਿਨਾਂ ਬੁਲਾਏ ਆਉਂਦੇ ਆ। ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਜੀ।
ਤੀਜਾ ਬੰਦਾ ਚੁੱਪ ਕਰਕੇ ਬੈਠਾ ਹੈ ਤੇ ਸਾਡੇ ਹੱਥੋਂ ਸਾਡਿਆਂ ਦੇ ਕਤਲ ਕਰਾ ਰਿਹਾ ਹੈ। ਉਦੋਂ ਵੀ ਜਬਰ ਜ਼ੁਲਮ ਇੰਨਾ ਸੀ, ਪਰ ਇੰਨਾ ਅਤਿਆਚਾਰ ਹੋਇਆ, ਧਰਤੀ ਕੁਰਲਾ ਉੱਠੀ ਹੈ ਤੇ ਖਾਲਸਾ ਜੀ।
ਬਦਲੇ 'ਚ ਕੀ ਮਿਲਣਾ? ਤੁਸੀਂ ਦੱਸ ਦਿੰਦੇ ਹੋ ਨਾ। ਕਹਿੰਦਾ ਚਾੜ੍ਹੇ ਤੇ 10 ਸੀ ਤੇ ਅੱਜ ਤੱਕ ਗੁਰੂ ਸਾਹਿਬ ਨੇ ਕਰੋੜਾਪਤੀ ਮੈਨੂੰ ਬਣਾ ਦਿੱਤਾ। ਦਿੱਤੇ ਤਾਂ ਮੈਂ 10 ਹੀ ਸੀ, ਪਰ ਅੱਜ ਤਾਂ ਮੈਂ ਕਰੋੜਾਪਤੀ ਬਣ ਗਿਆ।
ਵਾਲਿਆਂ ਨੇ ਡਾਢੇ ਤੰਗ ਜਿਉਣੇ ਕੀਤੇ।
ਓ ਲੈ ਗਦਾ ਗਰੀਬੀ ਦੀ ਥਾਂ ਥਾਂ ਕਰਨ ਪਾਪ ਦੀ ਭੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੇ।
ਉਹ ਬਲ ਵਾਲੇ ਨਿਰਬਲ ਨੂੰ ਹੋਵੇ।
ਬਚਨ ਕੀਤੇ ਜਾ ਸਕਦੇ ਆ ਇਤਿਹਾਸ ਵਿੱਚੋਂ, ਲਗਾਤਾਰ ਹੀ ਕੀਤੇ ਜਾ ਸਕਦੇ ਆ। ਪਰ ਮੈਂ ਕਾਫੀ ਸਮਾਂ ਗੱਲਬਾਤ ਕਰ ਗਿਆ ਜਾਪਦਾ ਮੈਨੂੰ। ਸਾਰੀ ਸੰਗਤ ਦਾ ਧੰਨਵਾਦ ਵੀ ਕਰਦਾ। ਬੜੇ ਸਤਿਕਾਰਤ ਸਾਡਾ ਢਾਡੀ ਜੱਥਾ ਬੈਠਾ, ਭਾਈ ਅਵਤਾਰ ਸਿੰਘ ਬੋਲਵਾਲ, ਮੌਮੀ ਸਾਹਿਬ ਨਾਲ ਬੈਠੇ ਨੇ, ਗਿਆਨੀ ਸੁਖਿੰਦਰ ਸਿੰਘ ਜੀ। ਕਹਿੰਦੇ ਨੇ ਸਾਰੇ ਬੜੇ ਸੋਹਣੇ ਲੱਗਦੇ ਨੇ ਜਿਹੜੇ ਇਹਨਾਂ ਦੇ ਗਲੇ ਨਾ ਜਿਹੜੇ ਹੁੰਦੇ ਕਵੀਸ਼ਰਾਂ ਦੇ, ਢਾਡੀਆਂ ਦੇ। ਕੀ ਲਿਖ ਕੇ ਦੇਣਾ ਕਿ ਜਿਹੜਾ ਕੇਸ ਅਸੀਂ ਕੀਤਾ ਸੀ, lower court, session court, high court, supreme court ਤੱਕ ਚਲਾ ਗਿਆ ਤੇ ਅਸੀਂ ਇਹ ਵਾਪਸ ਲਏ। ਮੈਂ ਬੇਨਤੀ ਕਰਾਂ, ਇਸੇ ਤਰ੍ਹਾਂ ਹੀ ਹੋਇਆ। ਅੱਜ ਭਾਵੇਂ ਉੱਥੇ ਵਸਦੇ ਨੇ, ਪਰ ਉਹ ਕਹਿੰਦੇ ਸੀ ਹਰੇ ਪੂਰੇ ਜਿਹੜਾ ਭੱਟੀ ਪਰਿਵਾਰ ਹੈ ਨਾ ਰਾਏ ਬੁਲਾਰ ਸਾਹਿਬ ਦਾ, ਅੱਜ ਵੀ ਉਸੇ ਤਰ੍ਹਾਂ ਹੀ ਉਹ ਸੇਵਾ ਨਿਭਾਉਂਦੇ ਨੇ। ਮੇਰਾ ਕਹਿਣ ਤੋਂ ਭਾਵ ਹੈ ਕਿ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਿਸ਼ਾਂ ਜਿਹੜੀਆਂ ਨਾ, ਉਹ ਗਿਣੀਆਂ ਨਹੀਂ ਜਾ ਸਕਦੀਆਂ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ, ਇਹਦਾ ਮਤਲਬ ਬਖਸ਼ਿਸ਼ਾਂ।
ਤੁਮ ਸਾਰਾ ਅਬ ਪਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਵਣ ਅਬੋਲ। ਬਹੁਤ ਜਨਮ ਬਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵਾ।
ਜਦੋਂ ਕਾਲਜ ਗਏ ਨਾ, ਕਾਲਜ ਦੇ ਗੇਟ ਤੇ ਸਿਕਿਉਰਿਟੀ ਗਾਰਡ ਉਹ ਪਤਾ ਕੀ ਕਹਿੰਦਾ, ਅੰਦਰ ਇੱਕ ਵੱਡਾ ਗੱਲ ਕੀਤੀ, ਕਹਿੰਦਾ ਦੂਸਰੇ ਪਾਸੇ ਪ੍ਰੋਗਰਾਮ ਪਿਆ, ਪਤਾ ਨਹੀਂ ਕੀ ਹੋਇਆ। ਕਾਲਜ ਵੱਲੋਂ ਇੱਕ ਸੱਜਣ ਤੁਰਿਆ ਆਉਂਦਾ, ਉਹ ਕਹਿੰਦਾ।